ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਨੇ ਉਸੇ سلسلے ਦੇ ਵਿੱਚ ਹੀ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਨੂੰ ਵਿਸਤਾਰ ਸਹਿਤ ਸਾਰੇ ਵਿਧਾਇਕਾਂ ਨੇ ਸਾਰੇ ਪਵਿੱਤਰ ਮੁਕੱਦਸ ਹਾਊਸ ਦੇ ਮੈਂਬਰਾਂ ਨੇ ਵਿਚਾਰਿਆ ਸਜਦਾ ਕੀਤਾ ਨਤਮਸਤਕ ਕੀਤਾ ਆਪਣੇ ਆਪਣੇ ਤਰੀਕੇ ਨਾਲ ਔਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਵਿਧਾਨ ਸਭਾ ਚੱਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸ੍ਰੀ ਅਨੰਤਪੁਰ ਸਾਹਿਬ ਇੱਥੇ ਆਈ ਤੇ ਉਹਦਾ ਮਕਸਦ ਗੁਰੂ ਸਾਹਿਬ ਨੂੰ ਉਹਨਾਂ ਦੇ ਬਲੀਦਾਨ ਨੂੰ ਨਤਮਸਤਕ ਹੋਣਾ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਪਹੁੰਚਾਉਣਾ ਤੇ ਬਹੁਤ ਕਿਆਸਿਕ ਫੈਸਲਿਆਂ ਦੀ ਉਡੀਕ ਸੀ ਬੜੇ ਚਿਰਾਂ ਤੋਂ ਮੈਂ ਉਦੋਂ ਛੋਟਾ ਜਿਹਾ ਹੁੰਦਾ ਸੀ ਜਦੋਂ ਤੋਂ ਇਹ ਮੰਗ ਚੱਲੀ ਆਉਂਦੀ ਸੀ ਤਿੰਨ ਤਖਤ ਜਿਹੜੇ ਨੇ ਉਹ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਮੌਜੂਦ ਨੇ ਸ੍ਰੀ ਹਰਿਖੰਦਕ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿਸ ਧਰਤੀ ਤੇ ਪੈਸਵਕਤ ਖੜੇ ਆ ਆਨੰਦਪੁਰ ਸਾਹਿਬ ਵਿਖੇ ਇਹ ਤਾਂ ਸ੍ਰੀ ਦਮਦਮਾ ਸਾਹਿਬ ਤੇ ਤਲਵੰਡੀ ਸਾਭੋ ਵਿਖੇ ਦੋ ਤਖਤ ਜਿਹੜੇ ਪੰਜਾਬ ਤੋਂ ਬਾਹਰ ਨੇ ਜਿਨ੍ਹਾਂ ਚ ਤਖਤ ਸ੍ਰੀ ਪਟਨਾ ਸਾਹਿਬ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਸੋ ਤਿੰਨਾਂ ਤਖਤਾਂ ਨੂੰ ਅੱਜ ਇੱਕ ਇਤਿਹਾਸਿਕ ਫੈਸਲੇ ਰਾਹੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੈ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕਰਕੇ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਜਿਹਦੇ ਵਿੱਚ ਅਨੰਦਪੁਰ ਸਾਹਿਬ ਤਲਵੰਡੀ ਸਾਭੋ ਤੇ ਦਰਬਾਰ ਸਾਹਿਬ ਦਾ ਜਿਹੜਾ ਗਲੀਆਰਾ ਹੈ ਜੋ ਕਿ ਅਧਿਕਾਰ ਇੱਕ ਤੌਰ ਤੇ ਭਾਵੇਂ ਉੱਥੇ ਕੁਝ ਲੋਕਾਂ ਨੇ ਆਪਣੀ ਸ਼ਰਧਾ ਮੁਤਾਬਕ ਆਪਣੇ ਜ਼ਮੀਰ ਜਾਂ ਆਪਣੀ ਆਤਮਾ ਦੀ ਆਵਾਜ਼ ਸੁਣ ਕੇ ਉੱਥੇ ਕੋਈ ਜ਼ਿਆਦਾ ਮੀਟ ਸ਼ਰਾਬ ਜਾਂ ਕੋਈ ਤੰਬਾਕੂ ਜਾਂ ਕੋਈ ਇਸ ਤਰ੍ਹਾਂ ਦੀ ਵਿਕਰੀ ਨਹੀਂ ਹੁੰਦੀ ਪਰ ਫਿਰ ਵੀ ਅਧਿਕਾਰ ਇੱਕ ਦਰਜਾ ਨਹੀਂ ਸੀ ਕੋਈ ਉਹ ਅਧਿਕਾਰ ਇੱਕ ਤੌਰ ਤੇ ਗਲੀਆਰੇ ਦਾ ਜਿਹੜਾ ਏਰੀਆ ਜਿਹਨੂੰ ਵਾਲ ਸਿਟੀ ਵੀ ਕਹਿ ਦਿੰਦੇ ਆ ਉਹ ਤੇ ਤਲਵੰਡੀ ਸਾਬੋ ਤੇ ਆਨੰਦਪੁਰ ਸਾਹਿਬ ਸੋ ਤਿੰਨੋਂ ਤਖਤਾਂ ਦਾ ਜਿਹੜਾ ਅੱਜ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹਨੂੰ ਦੇਣ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ ਤਾਂ ਕਿ ਦੁਨੀਆ ਦੇ ਵਿੱਚ ਇਹ ਪਤਾ ਲੱਗੇ ਕਿ ਦੇਖੋ ਉਹਨਾਂ ਕੋਲ ਇੱਕ ਵੈਟਿਕਨ ਸਿਟੀ ਹੈ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਉਹਨੂੰ ਇੱਕ ਸਿਟੀ ਨੂੰ ਫਲਾਇਆ ਹੋਇਆ ਸਾਡੇ ਕੋਲ ਤਾਂ ਪੈਰ ਪੈਰ ਤੇ ਵੈਟਿਕਨ ਸਾਡੇ ਕੋਲ ਪੈਰ ਪੈਰ ਤੇ ਕੁਰਬਾਨੀਆਂ ਨੇ ਸਾਡੀਆਂ ਸੋ ਅਸੀਂ ਇਹ ਉਹਨਾਂ ਪਵਿੱਤਰ ਸ਼ਹਿਰਾਂ 'ਚ ਵੱਸਦੇ ਲੋਕਾਂ ਦੇ ਸਹਿਯੋਗ ਦੀ ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਸ਼ਹਿਰਾਂ ਦੇ ਵਿਕਾਸ, ਸਫਾਈ ਤੇ ਹੋਰ ਧਾਰਮਿਕ ਟੂਰਿਜ਼ਮ ਵਾਸਤੇ ਖੁੱਲੇ ਫੰਡ ਜਿਹੜੇ ਉਹ ਕਿੰਨਾ ਸ਼ਹਿਰਾਂ ਨੂੰ ਮੁਹੱਈਆ ਕਰਾਏ ਜਾਣਗੇ ਤਾਂ ਕਿ ਜਦੋਂ ਕੋਈ ਵਿਦੇਸ਼ਾਂ ਤੋਂ ਜਾਂ ਕੋਈ ਦੇਸ਼ਾਂ ਤੋਂ ਆਵੇ ਤੇ ਉਹ ਜਾ ਕੇ ਆਪਣੀ ਜ਼ਰੂਰ ਗੱਲ ਕਰੇ ਕਿ ਤਿੰਨ ਸ਼ਹਿਰ ਦੇਖੇ ਜਿੱਥੇ ਇੱਕ ਗੁਰੂ ਸਾਹਿਬ ਦੀ ਲੋਕ ਇੱਕ ਸ਼ਕਤੀ ਹੈ ਉਹ ਉਹ ਸ਼ਹਿਰ ਜਿਹੜੇ ਨੇ ਘੁੱਗ ਵੱਸਦੇ ਨੇ ਤੇ ਉਹਨਾਂ ਸ਼ਹਿਰਾਂ ਜਾ ਕੇ ਮਨ ਨੂੰ ਸਕੂਨ ਤੇ ਸ਼ਾਂਤੀ ਮਿਲਦੀ ਹੈ ਸੋ ਮੈਂ ਸਪੀਕਰ ਸਾਹਿਬ ਦਾ ਸਾਰੇ ਸਦਨ ਦੇ ਮੈਂਬਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਗੈਲਰੀ ਦੇ ਵਿੱਚ ਬਹੁਤ ਸਾਰੇ ਮਹਾਪੁਰਸ਼ ਬਹੁਤ ਸਾਰੀਆਂ ਸੰਪਰਦਾਵਾਂ ਦੇ ਮੁਖੀ ਬਹੁਤ ਸਾਰੇ ਸਮਾਜਿਕ ਕਾਰਕੁਨ ਅਰਵਿੰਦ ਕੇਜਰੀਵਾਲ ਸਾਹਿਬ ਆਪਣੇ ਪਰਿਵਾਰ ਸਮੇਤ ਪਿਛਲੇ ਦੋ ਦਿਨਾਂ ਤੋਂ ਆਏ ਹੋਏ ਨੇ ਔਰ ਚੱਲ ਰਹੇ ਨੇ ਸਮਾਗਮ ਤੇ ਕੱਲ ਨੂੰ ਸਮਾਪਤੀ ਦੇ ਭੋਗ ਨੇ ਤੇ ਅਸੀਂ ਕਿਸਮਤ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਇਸ ਸੇਵਾ ਦੇ ਵਿੱਚ ਥੋੜਾ ਜਿਹਾ ਹਿੱਸਾ ਪਾਉਣ ਦਾ ਮੌਕਾ ਮਿਲਿਆ ਤੇ ਮੈਂ ਕਿਉਂਕਿ ਅੱਜ ਕੋਈ ਹੋਰ ਰਾਜਨੀਤਿਕ ਵਿਸ਼ਾ ਨਹੀਂ ਵਿਚਾਰਿਆ ਗਿਆ ਇਸੇ ਕਰਕੇ ਹੀ ਅਸੀਂ ਪਹਿਲਾਂ ਹੀ ਇਹ ਜਿਹੜਾ ਏਜੰਡੇ ਦੇ ਵਿੱਚ ਪਾਇਆ ਸੀ ਕਿ ਕੋਈ ਇੱਥੇ ਅੱਜ ਕੋਈ ਇੱਕ ਦੂਜੇ ਤੇ ਤਾਨੇ ਮੇਨੇ ਉਹਦੇ ਵਾਸਤੇ ਮਨ ਚ ਹੋਰ ਹੈਗੇ ਨੇ ਬਥੇਰੇ ਰਾਜਨੀਤਿਕ ਲੜਾਈਆਂ ਬਾਅਦ ਚ ਲੜਨਾਗੇ ਪਰ ਗੁਰੂ ਸਾਹਿਬ ਦੀ 350 ਸਾਲਾ ਸ਼ਹਾਦਤ ਜਿਹੜੀ ਹੈ ਉਹਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਜਿਹੜੀ ਮਨੁੱਖੀ ਅਧਿਕਾਰਾਂ ਦੇ ਵਾਸਤੇ ਜਿਹੜਾ ਤਿਆਗ ਉਹਨਾਂ ਨੇ ਕੀਤਾ ਉਹਨੂੰ ਆਪਾਂ ਸੱਜਾ ਕਰੀਏ ਮਾਨ ਸਾਹਿਬ ਸੈਂਟਰ ਤੋਂ ਕਿਸ ਨੇ ਆਇਆ ਸਰਿੰਦਰ ਜੀ ਬਾਦ ਸਾਹਿਬ ਯਾਹ ਪੇ ਬਹੁਤ ਬੜਾ ਹਿੰਦੀ ਵਿੱਚ ਹਿੰਦੀ ਵਿੱਚ ਸਰ ਹਿੰਦੀ ਵਿੱਚ ਸਰ ਕੀ ਹੈ ਕੋਈ ਇਨਸੀਡੈਂਟ ਆਪ ਹਿੰਦੀ ਵਿੱਚ ਫਿਲਮੀ ਕਿਤੇ ਸੀ ਆਪਣੇ ਫਿਲਮਾਈ हिंदी सर, हिंदी मुझे अभी आपकी वजह से मुझे पता चला है कि पंजाबी जो जिन्होंने बॉलीवुड में बहुत बड़े नाम कमाए उनमें से धर्म जी प्यार से धर्म जी बोलते थे वो आज इस दुनिया में नहीं रहे परमात्मा उनकी आत्मा को शांति दे उन्होंने एक छोटे से गांव से उठकर जिस बड़ी इंडस्ट्री में जहाँ बड़ी मुश्किल से पाँव जमाने पड़ते हैं वहाँ जाके फुटपाथ पर रह के मेरे साथ बहुत सी यादें उनकी जुड़ी हुई हैं मेरे बड़े अच्छे वैसे तो मेरे फादर फिगर पर लेकिन मेरे साथ दोस्तों के जैसे ही रहते थे हमने एक एक दो पिक्चरों में इकट्ठे काम भी किया था और उन पर तो सारी दुनिया को ही दुख होगा क्योंकि वो एक ऐसी पहचान थे पंजाब की ਜਹਾਂ ਵੀ ਜਾਂਦੇ ਤੇ ਲੋਕ ਸਾਸਰੀਕਾਲ ਪੁਲਿਸ ਹੋ ਨਿਹਾਲ ਔਰ ਧਰਮਪਾਜੀ ਦੇ ਨਾਮ ਸੇ ਬੁਲਾਤੇ ਤੇ ਤਾਂ ਮਾਨ ਸਾਹਿਬ ਜੀ ਸੱਤਾ ਦਾ ਸਾਰਨ ਦਿੱਤਾ ਸੀਗਾ ਕੇਂਦਰ ਤੋਂ ਕੋਈ ਨਹੀਂ ਆਇਆ ਉਸ ਨੂੰ ਕਿੱਦਾਂ ਦੇਖਿਆ ਜਾਵੇ ਕਿਉਂਕਿ ਸੱਤਾ ਤੁਹਾਡੇ ਨੂੰ ਸਾਰਨ ਦਿੱਤਾ ਗਿਆ ਸੀਗਾ ਸਾਰੇ ਤੁਹਾਡੇ ਵਜ਼ੀਰ ਜਿਹੜੇ ਨੇ ਉਹ ਕੇਂਦਰ ਦੇ ਹਰ ਮੰਤਰੀ ਤਾਂ ਗਏ ਸੀਗੇ ਪਰ ਆਇਆ ਉਹਨਾਂ ਚੋਂ ਕੋਈ ਨਹੀਂ ਪਰ ਅਜੇ ਸਮਾਪਤੀ ਹੋਈ ਨਹੀਂ ਅਜੇ ਤਾਂ ਕੱਲ ਨੂੰ ਭੋਗਨੇ ਆ ਹੋ ਸਕਦਾ ਹੈ ਸਮਤ ਬਖਸ਼ ਦੇ ਪ੍ਰਮਾਤਮਾ ਕੋਈ ਆ ਹੀ ਜਾਵੇ ਪੀਐਮ ਸਾਹਿਬ ਤੋਂ ਕੋਈ ਸੁਨੇਹਾ ਆਇਆ ਜੀ ਸਾਹਮਣੇ ਨਹੀਂ ਪੀਐਮ ਸਾਹਿਬ ਨੂੰ ਅਸੀਂ ਟਾਈਮ ਮੰਗਿਆ ਸੀਗਾ ਸ਼ਾਇਦ ਉਹ ਬਿਹਾਰ ਦੀਆਂ ਚੋਣਾ ਚਗੀ ਸੀ ਉਸ ਵੇਲੇ ਤੇ ਉਹਨਾਂ ਨੂੰ ਇੱਕ ਮਿੰਟ ਜੀ ਮੈਨੂੰ ਜੇ ਹੁਣ ਸਵਾਲ ਪੁੱਛੇ ਪਹਿਲਾਂ ਜਵਾਬ ਤਰ ਦੇ ਦੇਣ ਨੂੰ ਹਾਂ ਜੀ ਨਹੀਂ ਅਸੀਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਖਤਮ ਹੁੰਦੇ ਜਾਂਦੇ ਨਹੀਂ ਉਹਨਾਂ ਕੋਲੇ ਟਾਈਮ ਨਹੀਂ ਸੀਗਾ ਸੀ ਰਾਸ਼ਟਰਪਤੀ ਸਾਹਿਬਾ ਕੋਲੇ ਮਾਨਯੋਗ ਰਾਸ਼ਟਰਪਤੀ ਜੀ ਕੋਲ ਇਹਨਾਂ ਗਿਆ ਸੀ ਸਾਰੇ ਮੁੱਖ ਮੰਤਰੀਆਂ ਨੂੰ ਕੱਲ ਤਾਮਿਲਨਾਡੂ ਤੋਂ ਵੀ ਮੰਤਰੀ ਉਹਨਾਂ ਦੇ ਆਏ ਸੀਗੇ ਕੱਲ ਸੁਖੂ ਜੀ ਵੀ ਆਏ ਸੀਗੇ ਝਾਰਖੰਡ ਤੋਂ ਵੀ ਸੁਨੇਹ ਆਏ ਨੇ ਕਿ ਉਹਨਾਂ ਦੇ ਮਿਨਿਸਟਰ ਸਾਹਿਬ ਆਉਣਗੇ ਭੋਗ ਤੇ ਆਉਣਗੇ ਜੋ ਜਦੋਂ ਵੀ ਜਿਹਨੂੰ ਇਹ ਮੌਕਾ ਮਿਲਦਾ ਉਹ ਆ ਸਕਦਾ ਹੈ ਰਾਤ ਦੇ ਬਰਾਤੇ ਜਦੋਂ ਆ ਜੇ ਕਿਉਂਕਿ ਇਹ ਤਾਂ ਦਿਨ ਰਾਤ ਹੀ ਚੱਲਦਾ ਪੰਛੀ ਉੱਪਰ 131 ਵੀ ਸੂਤ ਨੂੰ ਲੈ ਕੇ ਕੇਂਦਰ ਦਾ ਇੱਕ ਜ਼ੋਰ ਬਿਆਨ ਆਇਆ ਹੈ ਕਹਿੰਦੇ ਕਿ 131 ਵੀ ਸੂਤ ਨੂੰ ਲੈ ਕੇ ਅਸੀਂ ਕੋਈ ਆਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ ਪਰ ਗੱਲ ਤਾਂ ਜ਼ਰੂਰ ਉੱਠੀ ਹੈ ਇਸ ਸੂਤ ਨੂੰ ਕਿੱਦਾਂ ਦੇਖਾਂ ਕਿਉਂਕਿ ਹੈ ਤਾਂ ਚੱਲਦੀ ਨਹੀਂ ਬਾਅਦ ਵਿੱਚ ਮੁਕਰ ਜਾਂਦੇ ਨੇ ਦੇਖੋ ਬਾਅਦ ਵਿੱਚ ਮੁਕਰਨਾ ਕਿ ਅਸੀਂ ਆਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ ਫਿਰ ਕਿਸੇ ਚਪੜਾਸੀ ਨੇ ਲੀਕ ਕਰਤੀ ਹੋ ਜਿਹੜਾ ਏਜੰਡਾ ਆਉਂਦਾ ਹੈ ਪਾਰਲੀਮੈਂਟ ਦਾ ਮੈਂ ਦੋ ਵਾਰੀ ਮੈਂਬਰ ਰਿਆਂ ਏਜੰਡਾ ਆਉਂਦਾ ਉਹਦੇ ਬੀਏਸੀ ਦੇ ਵਿੱਚ ਜਾਣਾ ਸੀਗਾ ਬਿਜ਼ਨਸ ਅਡਵਾਈਜ਼ਰੀ ਕਮੇਟੀ ਚ ਕਿ ਇਹ ਏਜੰਡੇ ਆਲੇ ਨੇ ਬਿਲ ਆਉਣਗੇ ਇਸ ਵਾਰ ਉਹ ਤਾਂ ਪਹਿਲਾਂ ਹੀ ਆ ਜਾਂਦੇ ਨੇ ਉਹ ਕੁਐਸਚਨ ਜਿਹੜੇ ਨੇ ਜਾਂ ਜਿਹੜੇ ਛਪਦੇ ਨੇ 15 ਦਿਨ ਪਹਿਲਾਂ ਹੀ ਕੁਐਸਚਨ ਪਾਣੇ ਸ਼ੁਰੂ ਹੋ ਜਾਂਦੇ ਨੇ ਤੇ ਬਾਅਦ ਚ ਕੰਪਿਊਟਰ ਨਾਲ ਉਹਦੀ ਜਿਹੜੇ ਲੱਕੀ ਡਰਾਅ ਨਿਕਲਦੇ ਨੇ ਸਟਾਰ ਕੁਐਸਚਨ ਅਨ ਸਟਾਰ ਕੁਐਸਚਨ ਹੈਨਾ ਤੋ ਇਹ ਬਾਅਦ ਵਿੱਚ ਇਹ ਕਹਿਣਾ ਨਹੀਂ ਸਾਡਾ ਕੋਈ ਇਰਾਦਾ ਨਹੀਂ ਸੀ ਬੰਨੇ ਇਹ ਪੰਜਾਬ ਦਾ ਪ੍ਰੈਸ਼ਰ ਹੀ ਇਹ ਹੈ ਮੈਂ ਅੱਜ ਵੀ ਇਹੀ ਗੱਲ ਕਹੀ ਹੈ ਕਿ ਨਾ ਤੁਸੀਂ ਸਾਡਾ ਟੈਂਪਰਮੈਂਟ ਚੈੱਕ ਕਰੋ ਬਾਰ ਬਾਰ ਤੁਸੀਂ ਸਾਨੂੰ ਕਦੇ ਯੂਨੀਵਰਸਿਟੀ ਕਦੇ ਬੀਵੀਐਮਵੀ ਕਦੇ ਚੰਡੀਗੜ੍ਹ ਕਦੇ ਕੁਛ ਕਦੇ ਕੁਛ ਕਦੇ ਝਾਕੀ ਨਹੀਂ ਅਸੀਂ ਥੋੜੀ ਦਿਖਾਉਂਦੇ 26 ਜਨਵਰੀ ਕਦੇ 15 ਅਗਸਤ ਪਤਾ ਨਹੀਂ ਕਿਉਂ ਇਸ ਤਰ੍ਹਾਂ ਉਹਨਾਂ ਦੇ ਕੋਈ ਸਲਾਹਕਾਰ ਕੌਣ ਨੇ ਪਰ ਬਾਅਦ ਵਿੱਚ ਮਾਫੀ ਮੰਗਣੀ ਪੈਂਦੀ ਸਾਡੀ ਜੀ ਕੀਤਾ ਜਾਂ ਇਹ ਮੋਤਾਲਤਾ ਬਿਲਕੁਲ ਉਹਨਾਂ ਨੇ ਕਿਹਾ ਸਾਡੀ ਕੋਈ ਮਨਸ਼ਾ ਨਹੀਂ ਹੈਗੀ ਇਦਾਂ ਦੀ ਇਹ ਕੱਲ ਉਹਨਾਂ ਦੇ ਮੈਂ ਵੀ ਉਹਨਾਂ ਦਾ ਉਹ ਵੀ ਪੜਿਆ ਗ੍ਰਹਿ ਮੰਤ్రਾਲੇ ਦਾ ਜਿਹੜਾ ਟ मैं पिछले कुछ महीनों से साढ़े तीन सौ साल शहीदी दिवस गुरु तेग बहादुर जी साहब जी का शहीदी दिवस मनाने के लिए कई सारी तैयारियां चल रही हैं और मैं अपने आप को सौभाग्यशाली समझता हूं कि इस मौके पे मुझे आनंदपुर साहब जी आने का मौका मिला और इन सभी समागमों में शामिल होने का मौका मिला पंजाब सरकार की तरफ से इस पूरे मौके को सम्मान देने के लिए और श्रद्धा के साथ इसे मनाने के लिए बहुत सारे कार्यक्रम किए गए हैं उसी के तहत आज विधानसभा का स्पेशल सत्र रखा गया था आनंदपुर साहब जी में पहली बार चंडीगढ़ से बाहर निकल के आनंदपुर साहब में विधानसभा का सत्र हुआ और उसमें जो सबसे ऐतिहासिक फैसला लिया गया वो केवल पंजाब के तीन करोड़ लोग नहीं मुझे लगता है दुनिया के करोड़ों करोड़ों लोगों की कई कई दशकों से मांग थी कि आनंदपुर साहब जी का गलियारा आनंदपुर सॉरी अमृतसर का गलियारा आनंदपुर साहब जी और तलवंडी साहबों का वो होली सिटी का दर्जा दिया जाए आज वो होली सिटी का दर्जा दिया गया है और लोगों की ये जो इतने दिनों से स्पिरिचुअल इमोशनल डिमांड थी डिमांड पूरी हुई है मैं सब लोगों को बधाई देता हूँ सभी मेंबर्स जो हैं असेंबली के उनको शुक्रिया अदा करता हूँ उनको बहुत बहुत बधाई देता हूँ इस मौके के ऊपर और मैं समझता हूँ कि अब न केवल वहाँ पे नशा बिकेगा नशा भी नहीं बिकेगा तंबाकू भी नहीं बिकेगा मीट भी नहीं बिकेगा लेकिन उनके विकास के लिए और उन्हें अच्छा सुंदर शहर और जैसा भी मान साहब ने कहा जैसे वेटिकन सिटी है ਉਸ ਤਰ੍ਹਾਂ ਸੇ ਇੱਕ ਸ਼ਾਨਦਾਰ ਅੱਛਾ ਸ਼ਹਿਰ ਸ਼ਰਧਾਲੂਆਂ ਕੇ ਲਿਏ ਬਣਾਉਣੇ ਕੇ ਲਿਏ ਵੀ ਪੰਜਾਬ ਸਰਕਾਰ ਪੂਰਾ ਕੰਮ ਕਰ ਰਹੀ ਹੈ